माना कि तेरी दीद के काबिल नहीं हूँ मैं, तू मेरा शौक तो देख, मेरा इंतज़ार देख।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਤੁਹਾਡੇ ਸ਼ਹਿਰ ਦਾ ਥਾਣਾ ਹੋਵੇ, ਮੁਨਸ਼ੀ, ਹੌਲਦਾਰ, ਸਿਪਾਹੀ, ਹੋਮਗਾਰਡੀਏ ਤੋਂ ਲੈ ਕੇ ਏਐਸਆਈ, ਐਸਆਈ ਸਾਰੇ ਰੱਜ ਕੇ ਭ੍ਰਸ਼ਟ ਹੋਣ, ਪਰ ਥਾਣਾ ਇੰਚਾਰਜ, ਐਸਐਚਓ ਸਾਹਿਬ ਉਹ ਪੂਰੀ ਤਰ੍ਹਾਂ ਇਮਾਨਦਾਰ, ਭ੍ਰਸ਼ਟਾਚਾਰ ਤੋਂ ਦੂਰ ਹੋਣ। ਉਹਨਾਂ ਨੂੰ ਥਾਣੇ ਵਿੱਚ ਕੀ ਹੋ ਰਿਹਾ ਹੈ, ਸਾਰੇ ਮੁਲਾਜ਼ਮ ਕੀ ਕਰ ਰਹੇ ਹਨ, ਇਸ ਦਾ ਫਿਕਰ ਨਾ ਹੋਵੇ। ਉਹਨਾਂ ਨੂੰ ਰੋਕਣਾ ਤਾਂ ਦੂਰ ਦੀ ਗੱਲ, ਉਹ ਇਸ ਪ੍ਰਚਾਰ ਵਿੱਚ ਲੱਗੇ ਹੋਣ ਕਿ ਮੈਂ ਮੈਂ ਕਿੰਨਾ ਇਮਾਨਦਾਰ, ਗੱਲ ਵੀ ਸੱਚ ਹੋਵੇ। ਕੁਝ ਯਾਦ ਆਇਆ, ਬਸ ਇੱਕ ਚਿਹਰਾ, ਬਸ ਇੱਕ ਚਿਹਰਾ ਸਵਰਗੀ ਡਾਕਟਰ ਮਨਮੋਹਨ ਸਿੰਘ ਜੀ ਦਾ। ਸਵੱਛ ਛਵੀ, ਬੇਹੱਦ ਇਮਾਨਦਾਰ ਛਵੀ ਵਾਲੇ ਭਾਰਤ ਦੇ ਪ੍ਰਧਾਨ ਮੰਤਰੀ, ਦਸ ਸਾਲ ਪ੍ਰਧਾਨ ਮੰਤਰੀ ਰਹੇ ਸਵਰਗੀ ਡਾਕਟਰ ਮਨਮੋਹਨ ਸਿੰਘ। ਦੋਸਤੋ, ਮੌਤ ਮਨੁੱਖੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਹੈ। ਇੱਕ ਚੰਗੀ ਲੰਮੇਰੀ ਉਮਰ ਜੀ ਕੇ ਡਾਕਟਰ ਮਨਮੋਹਨ ਸਿੰਘ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਅੱਜ ਉਹਨਾਂ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ, ਸਿੱਖ ਰਾਜਨੀਤੀ ਵਿੱਚ ਟੋਪ ਦੀ ਸ਼ਖਸੀਅਤ ਬਤੌਰ ਸਿੱਖ ਡਾਕਟਰ ਮਨਮੋਹਨ ਸਿੰਘ। ਪਹਿਲਾਂ ਜਿੱਥੇ ਇਹ ਮਾਣ ਪ੍ਰਾਪਤ ਸੀ ਗਿਆਨੀ ਜੈਲ ਸਿੰਘ ਜੀ ਨੂੰ, ਜੋ ਭਾਰਤ ਦੇ ਸਰਵਉੱਚ ਪਦ, ਸਰਵਉੱਚ ਪੋਜੀਸ਼ਨ ਰਾਸ਼ਟਰਪਤੀ ਦੇ ਅਹੁਦੇ 'ਤੇ ਰਹੇ ਸਨ। ਫੌਜ ਵਿੱਚ ਵੀ ਕਈ ਸਿੱਖ ਜਨਰਲ ਦੇ ਅਹੁਦੇ ਉੱਪਰ, ਟੋਪ ਦੇ ਅਹੁਦੇ ਉੱਪਰ ਰਹਿ ਚੁੱਕੇ ਹਨ। ਇੰਜ ਦੋਸਤੋ, ਸਵਾ ਸੌ ਕਰੋੜ ਦੀ ਆਬਾਦੀ ਵਾਲੇ ਦੇਸ਼ ਵਿੱਚ ਤਿੰਨ ਤੋਂ ਚਾਰ ਪਰਸੈਂਟ ਦੀ ਆਬਾਦੀ ਵਾਲੀ ਸਿੱਖ ਕੌਮ, ਉਹਨਾਂ ਵਿੱਚੋਂ ਕੁਝ ਸ਼ਖਸੀਅਤਾਂ ਇਹੋ ਜਿਹੀਆਂ ਨਿਕਲੀਆਂ ਜਿਨ੍ਹਾਂ ਨੇ ਪੂਰੇ ਦੇਸ਼ ਦੀ ਅਗਵਾਈ ਕੀਤੀ ਬਤੌਰ ਜਨਰਲ, ਰਾਸ਼ਟਰਪਤੀ ਅਤੇ ਫਿਰ ਪ੍ਰਧਾਨ ਮੰਤਰੀ। ਬਿਨਾਂ ਸ਼ੱਕ ਇਹ ਸਿਰਫ ਸਿੱਖ ਕੌਮ ਹੀ ਨਹੀਂ, ਕਿਉਂਕਿ ਇਹਨਾਂ ਦਾ ਸੰਬੰਧ ਪੰਜਾਬ ਨਾਲ ਵੀ ਰਿਹਾ ਹੈ, ਇਸ ਕਰਕੇ ਉਹ ਪੰਜਾਬ ਲਈ ਵੀ ਬੜੀ ਫਖਰ ਵਾਲੀ ਅਤੇ ਮਾਣ ਵਾਲੀ ਗੱਲ ਹੈ। ਬਾਕੀ ਦੋਸਤੋ, ਰਾਜਨੀਤੀ ਹੈ, ਰਾਜਨੀਤਿਕ ਲੋਕ ਕੰਟਰੋਵਰਸ਼ਲ ਹੁੰਦੇ ਹੀ ਹਨ, ਕੁਝ ਲਈ ਹੀਰੋ ਅਤੇ ਕੁਝ ਲਈ ਆਮ ਜਾਂ ਵਿਲਨ, ਖਲਨਾਇਕ। ਜੇ ਮਰਹੂਮ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਲਈ ਲੋਕਾਂ ਵਿੱਚ ਇਹੋ ਜਿਹਾ ਪਰਸੈਪਸ਼ਨ ਸੀ, ਤਾਂ ਬਿਲਕੁਲ ਇਹੋ ਜਿਹਾ ਪਰਸੈਪਸ਼ਨ ਪ੍ਰਧਾਨ ਮੰਤਰੀ ਰਹੇ ਡਾਕਟਰ ਮਨਮੋਹਨ ਸਿੰਘ ਉਹਨਾਂ ਬਾਰੇ ਵੀ ਹੈ। ਉਹਨਾਂ ਬਾਰੇ ਵੀ ਦੋ ਤਰ੍ਹਾਂ ਦੇ ਵਰਜਨ ਪ੍ਰਸਿੱਧ ਹਨ। ਆਪਾਂ ਕਿਸੇ ਦੀ ਨਿੰਦਾ ਜਾਂ ਪ੍ਰਸ਼ੰਸਾ ਹਿੱਤ ਨਹੀਂ, ਸਗੋਂ ਜਾਣਕਾਰੀ ਹਿੱਤ ਉਹਨਾਂ ਬਾਰੇ ਗੱਲ ਕਰਾਂਗੇ, ਜਾਣਕਾਰੀ ਪ੍ਰਾਪਤ ਕਰਾਂਗੇ। ਦੋਸਤੋ, ਮੌਤ ਤੋਂ ਬਾਅਦ ਉਸ ਦੀਆਂ ਬੁਰਾਈਆਂ ਵੀ ਉਸ ਨਾਲ ਹੀ ਜਲ ਕੇ ਖਾਕ ਹੋ ਜਾਂਦੀਆਂ ਹਨ। ਉਸ ਦੀ ਨੇਕੀ ਨੂੰ ਹੀ, ਚੰਗਿਆਈ ਨੂੰ ਹੀ ਯਾਦ ਰੱਖਣਾ ਸਾਡੇ ਸਮਾਜ ਦੀ ਮਰਿਆਦਾ, ਪਰੰਪਰਾ ਰਹੀ ਹੈ, ਪਰ ਵਿਸ਼ਲੇਸ਼ਣ ਉਹ ਤਾਂ ਸਮਾਜ ਕਰਦਾ ਹੀ ਰਿਹਾ ਹੈ। ਇੱਥੋਂ ਤੱਕ ਕਿ ਰਾਵਣ, ਜਿਸ ਨੂੰ ਖਲਨਾਇਕ ਮੰਨਿਆ ਜਾਂਦਾ ਹੈ ਸਮਾਜ ਲਈ, ਉਸ ਦੀ ਵੀ ਤਾਂ ਪ੍ਰਸ਼ੰਸਾ ਕੀਤੀ ਜਾਂਦੀ ਹੈ, ਜਿਵੇਂ ਕਿ ਉਹ ਵੇਦਾਂ ਦਾ ਗਿਆਤਾ ਸੀ, ਜਾਣਕਾਰ ਸੀ, ਮਹਾਨ ਵਿਦਵਾਨ ਸੀ, ਸ਼ਿਵ ਭਗਤ ਸੀ ਆਦਿ ਆਦਿ। ਸੋ ਆਪਾਂ ਵੀ ਹੁਣ ਜ਼ਰੂਰੀ ਭੂਮਿਕਾ ਬਣਾ ਚੁੱਕੇ ਹਾਂ ਡਾਕਟਰ ਮਨਮੋਹਨ ਸਿੰਘ ਜੀ ਬਾਬਤ ਜਾਣਕਾਰੀ ਪ੍ਰਾਪਤ ਕਰਨ ਲਈ।
ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਡਾਕਟਰ ਮਨਮੋਹਨ ਸਿੰਘ ਉਹ ਇੱਕ ਖੱਤਰੀ ਸਿੱਖ ਪਰਿਵਾਰ ਕੋਹਲੀ ਪਰਿਵਾਰ ਨਾਲ ਸੰਬੰਧਿਤ ਸਨ। ਉਹਨਾਂ ਦਾ ਜਨਮ ਛੱਬੀ ਸਤੰਬਰ ਉੱਨੀ ਸੌ ਬੱਤੀ ਵਿੱਚ ਹੋਇਆ ਅਨਡਿਵਾਈਡਡ ਪੰਜਾਬ ਵਿੱਚ। ਇਹਨਾਂ ਦੇ ਪਿਤਾ ਦਾ ਨਾਂ ਸੀ ਗੁਰਮੁਖ ਸਿੰਘ ਕੋਹਲੀ ਅਤੇ ਮਾਤਾ ਜੀ ਦਾ ਨਾਂ ਸੀ ਬੀਬੀ ਅੰਮ੍ਰਿਤ ਕੌਰ। ਪਿਤਾ ਡਰਾਈ ਫਰੂਟ ਦੇ ਖਾਨਦਾਨੀ ਵਪਾਰੀ ਸਨ। ਇਹਨਾਂ ਦੀ ਦਾਦੀ ਦਾ ਨਾਂ ਸੀ ਜਮਨਾ ਦੇਵੀ, ਜਿਨ੍ਹਾਂ ਨੇ ਉਹਨਾਂ ਦੀ ਮਾਤਾ, ਡਾਕਟਰ ਮਨਮੋਹਨ ਸਿੰਘ ਜੀ ਦੀ ਮਾਤਾ, ਜੋ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਨੂੰ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਨਿਭਾਈ। ਦੋਸਤੋ, ਡਾਕਟਰ ਮਨਮੋਹਨ ਸਿੰਘ ਜੀ ਦਾ ਵਿਆਹ ਗੁਰਸ਼ਰਨ ਕੌਰ ਜੀ ਨਾਲ ਹੋਇਆ, ਜਿਨ੍ਹਾਂ ਤੋਂ ਇਹਨਾਂ ਦੀਆਂ ਤਿੰਨ ਸੁਪੁੱਤਰੀਆਂ ਉਪਿੰਦਰ, ਅੰਮ੍ਰਿਤ ਅਤੇ ਦਮਨ ਨੇ ਜਨਮ ਲਿਆ। ਇਹ ਤਾਂ ਹੋਈ ਇਹਨਾਂ ਦੀ ਪਰਿਵਾਰਕ ਹਿਸਟਰੀ। ਦੋਸਤੋ, ਡਾਕਟਰ ਮਨਮੋਹਨ ਸਿੰਘ ਜੀ ਦੀ ਮੁੱਢਲੀ ਸਿੱਖਿਆ ਪਿਸ਼ਾਵਰ ਵਿੱਚ ਹੋਈ ਸੀ। ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਸਿੱਖਿਆ ਉਰਦੂ ਵਿੱਚ ਵੀ ਦਿੱਤੀ ਜਾਂਦੀ ਸੀ, ਇਸ ਕਰਕੇ ਉਹ ਉਰਦੂ ਦੇ ਵੀ ਚੰਗੇ ਜਾਣਕਾਰ ਸਨ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪਰਿਵਾਰ ਪਹਿਲਾਂ ਹਲਦਵਾਨੀ ਅਤੇ ਉੱਨੀ ਸੌ ਅਠਤਾਲੀ ਵਿੱਚ ਅੰਮ੍ਰਿਤਸਰ ਸ਼ਿਫਟ ਹੋ ਗਿਆ ਸੀ। ਉਹਨਾਂ ਅੰਮ੍ਰਿਤਸਰ ਵਿੱਚ ਹਿੰਦੂ ਕਾਲਜ ਆਫ ਅੰਮ੍ਰਿਤਸਰ ਤੋਂ ਕਾਲਜ ਦੀ ਪੜ੍ਹਾਈ ਸ਼ੁਰੂ ਕੀਤੀ ਅਤੇ ਫਿਰ ਹੁਸ਼ਿਆਰਪੁਰ, ਜਿੱਥੇ ਦੋਸਤੋ ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ, ਉੱਥੋਂ ਇਕਨੋਮਿਕਸ ਦੀ ਪੜ੍ਹਾਈ ਕੀਤੀ ਅਤੇ ਇਕਨੋਮਿਕਸ ਵਿੱਚ ਬੀ ਏ ਅਤੇ ਫਿਰ ਐਮ ਏ ਕੀਤੀ। ਦੋਸਤੋ, ਇਹ ਗੱਲਾਂ ਹਨ ਉੱਨੀ ਸੌ ਚੁਰੰਜਾ ਦੀਆਂ। ਫਿਰ ਇਹ ਉੱਚ ਸਿੱਖਿਆ ਲਈ ਵਿਦੇਸ਼ ਗਏ। ਉੱਥੋਂ ਯੂਨੀਵਰਸਿਟੀ ਆਫ ਕੈਂਬਰਿਜ ਤੋਂ ਇਹਨਾਂ ਨੇ ਪੜ੍ਹਾਈ ਕੀਤੀ। ਫਿਰ ਇਹਨਾਂ ਨੇ ਕੁਝ ਦੇਰ ਭਾਰਤ ਵਾਪਸ ਆ ਕੇ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਾਇਆ। ਉਸ ਤੋਂ ਬਾਅਦ ਇਹ ਫਿਰ ਦੁਬਾਰਾ ਉੱਚ ਸਿੱਖਿਆ ਲਈ ਉੱਨੀ ਸੌ ਸੱਠ ਵਿੱਚ ਵਿਦੇਸ਼, ਹਾਂਜੀ ਵਿਦੇਸ਼ ਗਏ। ਉੱਥੋਂ ਯੂਨੀਵਰਸਿਟੀ ਆਫ ਆਕਸਫੋਰਡ ਵਿੱਚ ਇਹਨਾਂ ਨੇ ਪੜ੍ਹਾਈ ਕੀਤੀ ਅਤੇ ਡੀ ਫਿਲ ਦੀ ਡਿਗਰੀ ਪ੍ਰਾਪਤ ਕੀਤੀ, ਡੀ ਫਿਲ ਦੀ ਹਾਈ ਰੇਟਡ ਐਜੂਕੇਸ਼ਨ। ਫਿਰ ਉਹ ਵਾਪਸ ਪੰਜਾਬ ਆਏ ਅਤੇ ਪੰਜਾਬ ਯੂਨੀਵਰਸਿਟੀ ਵਿੱਚ ਫਿਰ ਪੜ੍ਹਾਉਣ ਲੱਗੇ। ਦੋ ਸਾਲ ਉੱਨੀ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਉਣਾਹਠ ਤੱਕ ਇਹ ਪੀ ਯੂ ਵਿੱਚ ਹੀ ਪੜ੍ਹਾਉਂਦੇ ਰਹੇ। ਉੱਨੀ ਸੌ ਤਰੇਹਠ ਅਤੇ ਉੱਨੀ ਸੌ ਤਰੇਹਠ ਤੋਂ ਲੈ ਕੇ ਉੱਨੀ ਸੌ ਪੈਂਹਠ ਤੱਕ ਇਹ ਪੰਜਾਬ ਯੂਨੀਵਰਸਿਟੀ ਵਿੱਚ ਇਕੋਨਮੀ ਦੇ ਪ੍ਰੋਫੈਸਰ ਵੀ ਰਹੇ। ਉਸ ਤੋਂ ਬਾਅਦ ਇਹਨਾਂ ਨੇ ਦਿੱਲੀ ਯੂਨੀਵਰਸਿਟੀ ਵਿੱਚ ਪੜ੍ਹਾਇਆ। ਫਿਰ ਪੜ੍ਹਾਈ ਤੋਂ ਬਾਅਦ ਇਹਨਾਂ ਨੇ ਇਕਨੋਮਿਕਸ ਐਡਵਾਈਜ਼ਰ ਦੀ ਭੂਮਿਕਾ ਵੀ ਨਿਭਾਈ ਕਈ ਜਗ੍ਹਾ। ਆਰ ਬੀ ਆਈ ਵਿੱਚ ਆਰ ਬੀ ਆਈ ਵਿੱਚ ਵੀ ਇਹਨਾਂ ਨੇ ਉੱਚ ਪਦਾਂ 'ਤੇ ਸੇਵਾਵਾਂ ਦਿੱਤੀਆਂ। ਦੇਸ਼ ਵਿਦੇਸ਼ ਵਿੱਚ ਇਹਨਾਂ ਨੇ ਕਈ ਅਹਿਮ ਇਕਨੋਮਿਕ ਪੋਜੀਸ਼ਨ ਦੇ ਉੱਪਰ ਕੰਮ ਕੀਤਾ, ਤਜਰਬਾ ਲਿਆ। ਇਹਨਾਂ ਦੀ ਦੋਸਤੋ ਰਾਜਨੀਤੀ ਵਿੱਚ ਐਂਟਰੀ ਹੋਈ ਉੱਨੀ ਸੌ ਇਕਾਨਵੇਂ ਵੇਲੇ। ਉੱਨੀ ਸੌ ਇਕਾਨਵੇਂ ਵਿੱਚ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਸਨ ਚੰਦਰ ਸ਼ੇਖਰ। ਇਹਨਾਂ ਨੂੰ ਉਸ ਵੇਲੇ ਯੂ ਜੀ ਸੀ, ਹਾਂਜੀ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ। ਇਹ ਇੱਕ ਤਰ੍ਹਾਂ ਇਹਨਾਂ ਦਾ ਪਹਿਲਾ ਰਾਜਨੀਤਿਕ ਪਦ ਸੀ। ਦੋਸਤੋ, ਜੂਨ ਉੱਨੀ ਸੌ ਇਕਾਨਵੇਂ ਵਿੱਚ ਜਦੋਂ ਪੀ ਵੀ ਨਰਸਿਮਹਾ ਰਾਓ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਦਾ ਫਾਈਨੈਂਸ ਮਿਨਿਸਟਰ ਬਣਾਇਆ। ਉਸ ਵੇਲੇ ਭਾਰਤ ਦਾ ਫਿਜ਼ੀਕਲ ਡਿਫਿਸਿਟ ਦੋਸਤੋ ਅੱਠ ਪੁਆਇੰਟ ਪੰਜ ਪਰਸੈਂਟ ਦੇ ਕਰੀਬ ਹੋ ਚੁੱਕਿਆ ਸੀ। ਡਾਕਟਰ ਮਨਮੋਹਨ ਸਿੰਘ ਦੀ ਵਿੱਤੀ, ਹਾਂਜੀ ਉਹਨਾਂ ਦੇ ਵਿੱਤੀ ਤਜਰਬੇ ਕਰਕੇ ਉਹਨਾਂ ਨੇ ਇਸ ਘਾਟੇ ਨੂੰ ਘਟਾ ਕੇ ਭਾਰਤ ਦੀ ਜੀ ਡੀ ਪੀ ਤਕਰੀਬਨ ਤਿੰਨ ਪੁਆਇੰਟ ਪੰਜ ਪਰਸੈਂਟ ਦੇ ਕਰੀਬ ਲੈ ਆਉਂਦੀ।
ਦੋਸਤੋ, ਇਹ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਲੀਡਰ ਆਫ ਓਪੋਜੀਸ਼ਨ ਵੀ ਰਹੇ ਕਾਂਗਰਸ ਪਾਰਟੀ ਵੱਲੋਂ। ਕਾਂਗਰਸ ਪਾਰਟੀ ਵੱਲੋਂ ਦੋਸਤੋ ਇਹ ਰਾਜ ਸਭਾ ਵਿੱਚ ਚੁਣ ਕੇ ਆਉਂਦੇ ਰਹੇ। ਉੱਨੀ ਸੌ ਨੜਿਨਵੇਂ ਵਿੱਚ ਦਿੱਲੀ ਵਿੱਚ ਇਹਨਾਂ ਨੇ ਇੱਕ ਵਾਰੀ ਚੋਣ ਵੀ ਲੜੀ ਸੀ। ਸਾਊਥ ਦਿੱਲੀ ਤੋਂ ਇਹਨਾਂ ਨੇ ਚੋਣ ਲੜੀ, ਪਰ ਇਹ ਹਾਰ ਗਏ। ਦੋਸਤੋ, ਦੋ ਹਜ਼ਾਰ ਚਾਰ ਵਿੱਚ ਜਦੋਂ ਕਾਂਗਰਸ ਦੀ ਸਰਕਾਰ, ਜਿਸ ਨੂੰ ਯੂਪੀਏ ਗਵਰਨਮੈਂਟ ਕਿਹਾ ਜਾਂਦਾ ਹੈ, ਗੈਰ ਬੀਜੇਪੀ ਦਲਾਂ ਦਾ ਗਠਬੰਧਨ, ਉਹਨਾਂ ਦੀ ਸਰਕਾਰ ਬਣੀ ਤਾਂ ਪ੍ਰਧਾਨ ਮੰਤਰੀ ਬਣੇ ਡਾਕਟਰ ਮਨਮੋਹਨ ਸਿੰਘ। ਦੂਜੀ ਵਾਰ ਵੀ ਦੋਸਤੋ ਜਦੋਂ ਕਾਂਗਰਸ ਦੀ ਅਗਵਾਈ ਵਾਲਾ ਯੂਪੀਏ ਦੋ ਹਜ਼ਾਰ ਨੌ ਵਿੱਚ ਸੱਤਾ ਵਿੱਚ ਆਇਆ, ਇਸ ਵਾਰ ਵੀ ਪ੍ਰਧਾਨ ਮੰਤਰੀ ਦੇ ਉਮੀਦਵਾਰ ਸਨ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ। ਉਹ ਦੁਬਾਰਾ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਕਾਂਗਰਸ ਵੱਲੋਂ। ਇੰਜ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਡਾਕਟਰ ਮਨਮੋਹਨ ਸਿੰਘ ਜੀ। ਦੋਸਤੋ, ਉਹਨਾਂ ਦਾ ਪ੍ਰਧਾਨ ਮੰਤਰੀ ਬਣਨਾ ਉਹਨਾਂ ਦੀਆਂ ਪ੍ਰਾਪਤੀਆਂ ਦੀ ਥਾਂ ਨਾਕਾਮੀਆਂ ਲਈ ਜ਼ਿਆਦਾ ਯਾਦ ਕੀਤਾ ਜਾਂਦਾ ਰਿਹਾ ਹੈ। ਜਿੰਨੀ ਚਰਚਾ ਦੋਸਤੋ ਡਾਕਟਰ ਮਨਮੋਹਨ ਸਿੰਘ ਦੇ ਇਮਾਨਦਾਰ ਹੋਣ ਦੀ ਰਹੀ ਹੈ, ਉਸ ਤੋਂ ਵੱਧ ਉਹ ਫੇਮਸ ਰਹੇ ਹਨ ਉਹਨਾਂ ਦੀਆਂ ਨਾਕਾਮੀਆਂ ਲਈ, ਭ੍ਰਸ਼ਟਾਚਾਰ ਲਈ। ਦੋਸਤੋ, ਉਹਨਾਂ ਬਾਰੇ ਇਹ ਆਮ ਧਾਰਨਾ ਸੀ ਕਿ ਉਹਨਾਂ ਦੀ ਨਿਸ਼ਠਾ, ਵਫਾਦਾਰੀ ਦੇਸ਼ ਪ੍ਰਤੀ, ਭਾਰਤੀਆਂ ਪ੍ਰਤੀ ਹੋਣ ਦੀ ਥਾਂ ਸਿਰਫ ਅਤੇ ਸਿਰਫ ਗਾਂਧੀ ਪਰਿਵਾਰ ਪ੍ਰਤੀ ਹੈ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਜਾਂ ਉਹਨਾਂ ਦੀ ਕਿਰਪਾ ਕਰਕੇ ਹੀ ਉਹ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਪਹੁੰਚੇ ਸਨ। ਦੋਸਤੋ, ਜਦੋਂ ਡਾਕਟਰ ਮਨਮੋਹਨ ਸਿੰਘ ਭਾਰਤ ਦੇ ਪ੍ਰਧਾਨ ਮੰਤਰੀ ਸਨ ਤਾਂ ਕਾਂਗਰਸ ਦੀ ਟੋਪ ਲੀਡਰਸ਼ਿਪ ਦੀ ਸ਼ਹਿ 'ਤੇ ਘੁਟਾਲੇ 'ਤੇ ਘੁਟਾਲੇ ਹੋ ਰਹੇ ਸਨ, ਪਰ ਡਾਕਟਰ ਸਾਹਿਬ ਉਹ ਮੌਨ ਸਨ। ਕਾਰਵਾਈ ਜਾਂ ਵਿਰੋਧ ਤਾਂ ਦੂਰ ਦੀ ਗੱਲ ਸੀ। ਉਹਨਾਂ ਦੇ ਕਾਰਜਕਾਲ ਦੌਰਾਨ ਦੱਸਦੇ ਹਨ ਕਿ ਭਾਰਤ ਵਿੱਚ ਲਗਭਗ ਦਸ ਲੱਖ ਕਰੋੜ, ਜੀ ਹਾਂ, ਘੱਟੋ ਘੱਟ ਦਸ ਲੱਖ ਕਰੋੜ ਦੇ ਘੁਟਾਲੇ ਹੋਏ ਸਨ। ਬਸ ਚੰਗੀ ਗੱਲ ਇਹ ਸੀ ਕਿ ਇਹਨਾਂ ਦਾ ਨਾਂ ਕਿਸੇ ਵੀ ਘੁਟਾਲੇ ਵਿੱਚ ਨਹੀਂ ਉਛਾਲਿਆ ਗਿਆ। ਦੋਸਤੋ, ਇਹਨਾਂ ਬਾਰੇ ਇੱਕ ਜ਼ਰੂਰੀ ਗੱਲ, ਉੱਨੀ ਸੌ ਚੁਰਾਸੀ ਦੇ ਦੰਗੇ, ਜਿਨ੍ਹਾਂ ਨੂੰ ਕਤਲੇਆਮ ਕਹਿਣਾ ਠੀਕ ਹੈ, ਉਸ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਬਸ ਚੁੱਪੀ ਹੀ ਧਾਰੀ ਰਹੇ। ਬਤੌਰ ਪ੍ਰਧਾਨ ਮੰਤਰੀ ਉਹ ਇਨਸਾਫ ਦਿਵਾਉਣ ਲਈ ਬਹੁਤ ਕੁਝ ਕਰ ਸਕਦੇ ਸਨ। ਜਦੋਂ ਇਹ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਸਨ ਤਾਂ ਉਸ ਵੇਲੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਹੋਇਆਂ ਸਿਰਫ ਵੀਹ ਸਾਲ ਹੀ ਗੁਜ਼ਰੇ ਸਨ। ਜਾਂਚ ਵਿੱਚ ਤੇਜ਼ੀ, ਸਬੂਤ, ਕਾਨੂੰਨੀ ਪ੍ਰਕਿਰਿਆ, ਉਹ ਬਹੁਤ ਕੁਝ ਪ੍ਰਧਾਨ ਮੰਤਰੀ ਦੇ ਤੌਰ 'ਤੇ ਕਰ ਸਕਦੇ ਸਨ, ਪਰ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਚੁੱਪੀ ਹੀ ਧਾਰੀ ਰੱਖੀ। ਦੋਸਤੋ, ਅੱਜ ਚਾਲੀ ਸਾਲ ਹੋ ਗਏ ਹਨ, ਚੁਰਾਸੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾ, ਕਤਲ ਹੋਏ ਪਰਿਵਾਰਾਂ ਨੂੰ ਇਨਸਾਫ ਕੁਝ ਵੀ ਨਹੀਂ ਮਿਲਿਆ। ਜਦੋਂ ਕਿ ਉੱਨੀ ਸੌ ਬਾਨਵੇਂ ਵਿੱਚ ਹੋਏ ਗੋਧਰਾ ਕਾਂਡ ਤੋਂ ਬਾਅਦ ਹੋਏ ਦੰਗਿਆਂ ਵਿੱਚ ਬਹੁਤ ਸਾਰੇ ਦੋਸ਼ੀ ਉਹ ਸਜ਼ਾ ਭੁਗਤ ਰਹੇ ਹਨ, ਪਰ ਚੁਰਾਸੀ ਦੇ ਦੋਸ਼ੀ। ਦੋਸਤੋ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਅੰਤਿਮ ਯਾਤਰਾ ਨਿਕਲੀ ਤਾਂ ਤੁਸੀਂ ਨੋਟ ਕੀਤਾ, ਰਸਤੇ ਵਿੱਚ ਅਕਸਰ ਆਮ ਲੋਕ ਜਾਂ ਪਾਰਟੀ ਦੇ ਵਰਕਰ ਆਪਣੀ ਵਿਦਾਈ ਦਿੰਦੇ ਹਨ ਆਪਣੇ ਹਰਮਨ ਪਿਆਰੇ ਨੇਤਾ ਨੂੰ, ਪਰ ਡਾਕਟਰ ਮਨਮੋਹਨ ਸਿੰਘ ਜਦੋਂ ਉਹਨਾਂ ਦੀ ਆਖਰੀ ਯਾਤਰਾ ਨਿਕਲੀ ਤਾਂ ਉਹ ਬਿਲਕੁਲ ਸੁੰਨੀ ਜਿਹੀ ਸੀ। ਕਾਂਗਰਸ ਚਾਹੁੰਦੀ ਤਾਂ ਆਪਣੇ ਪਾਰਟੀ ਦੇ ਵਰਕਰ, ਚਾਹੇ ਉਹ ਦਿੱਲੀ ਦੇ ਹੋਣ ਜਾਂ ਹਰਿਆਣੇ ਦੇ ਜਾਂ ਪੰਜਾਬ ਦੇ ਜਾਂ ਯੂਪੀ ਦੇ, ਉਹ ਰਸਤੇ ਵਿੱਚ ਉਹਨਾਂ ਨੂੰ ਆਖਰੀ ਵਿਦਾਈ ਦੇ ਕੇ ਉਹਨਾਂ ਦਾ ਸਨਮਾਨ ਵਧਾ ਸਕਦੇ ਸਨ। ਡਾਕਟਰ ਮਨਮੋਹਨ ਸਿੰਘ ਦੀ ਅੰਤਿਮ ਸਮੇਂ ਹੁੰਦੀ ਜੈ ਜੈਕਾਰ ਆਖਰੀ ਪਲਾਂ ਨੂੰ ਯਾਦਗਾਰ ਬਣਾ ਸਕਦੀ ਸੀ। ਗਾਂਧੀ ਪਰਿਵਾਰ ਦੇ ਗਾਂਧੀ ਪਰਿਵਾਰ ਵਿੱਚੋਂ ਪ੍ਰਧਾਨ ਮੰਤਰੀ ਰਹੇ ਲੋਕਾਂ ਦੀ ਅੰਤਿਮ ਯਾਤਰਾ ਯਾਦ ਹੈ ਤੁਹਾਨੂੰ? ਸੜਕਾਂ ਭਰ ਦਿੱਤੀਆਂ ਜਾਂਦੀਆਂ ਸਨ, ਖਾਸ ਕਰ ਇੰਦਰਾ ਗਾਂਧੀ, ਰਾਜੀਵ ਗਾਂਧੀ ਵੇਲੇ।
ਉਸ ਵੇਲੇ ਨਾਅਰੇ ਲੱਗਦੇ ਸਨ ਅਸਮਾਨ ਛੂੰਹਦੇ, ਜਬ ਤੱਕ ਸੂਰਜ ਚਾਂਦ ਰਹੇਗਾ, ਰਾਜੀਵ ਗਾਂਧੀ ਜਾਂ ਇੰਦਰਾ ਗਾਂਧੀ ਤੇਰਾ ਨਾਮ ਰਹੇਗਾ। ਪਰ ਪਰ ਦਸ ਸਾਲ ਕਾਂਗਰਸ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਡਾਕਟਰ ਮਨਮੋਹਨ ਸਿੰਘ। ਪਰ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਕੀ ਮਿਲਿਆ? ਬਸ ਇੱਕ ਸਰਕਾਰੀ ਪ੍ਰੋਟੋਕੋਲ। ਦੋਸਤੋ, ਕਾਂਗਰਸ ਨਾਲੋਂ ਵੱਧ ਸਨਮਾਨ ਤਾਂ ਉਹਨਾਂ ਨੂੰ ਗੈਰ ਕਾਂਗਰਸੀਆਂ ਨੇ, ਭਾਜਪਾ ਵਾਲਿਆਂ ਨੇ, ਬੀਜੇਪੀ ਦੇ ਉੱਚ ਨੇਤਾਵਾਂ ਨੇ ਦਿੱਤਾ। ਆਖਰੀ ਸਮੇਂ ਉਹਨਾਂ ਦੀ ਚਿਖਾ ਦੀ ਰਾਖ ਵੀ ਠੰਡੀ ਨਹੀਂ ਹੋਈ ਸੀ ਅਤੇ ਕਾਂਗਰਸ ਦੇ ਸਰਵੇ ਸਰਵਾ ਰਾਹੁਲ ਗਾਂਧੀ ਨੇ ਰਾਜਨੀਤੀ ਸ਼ੁਰੂ ਕਰ ਦਿੱਤੀ ਉਹਨਾਂ ਦੇ ਨਾਂ ਉੱਪਰ, ਉਹਨਾਂ ਦੀ ਯਾਦਗਾਰ ਜੋ ਸਰਕਾਰੀ ਖਰਚ 'ਤੇ ਬਣਾਈ ਜਾਣੀ ਸੀ ਉਸ ਨੂੰ ਲੈ ਕੇ। ਉਹਨਾਂ ਨੇ ਜਰਾ ਵੀ ਇਹ ਨਾ ਸੋਚਿਆ ਕਿ ਉਹ ਜਾਂ ਉਹਨਾਂ ਦੀ ਪਾਰਟੀ ਨੇ ਉਹਨਾਂ ਲਈ ਕੀ ਕੀਤਾ ਹੈ। ਜਿਸ ਸ਼ਖਸ 'ਤੇ ਦੋਸ਼ ਲੱਗਦੇ ਰਹੇ ਹੋਣ ਕਿ ਉਹਨਾਂ ਨੇ ਆਪਣੇ ਦੇਸ਼ ਅਤੇ ਕੌਮ ਨਾਲੋਂ ਵੱਧ ਵਫਾਦਾਰੀ ਜਿਸ ਪਰਿਵਾਰ ਜਾਂ ਪਾਰਟੀ ਪ੍ਰਤੀ ਦਿਖਾਈ ਹੈ, ਉਹਨਾਂ ਨੇ ਉਸ ਨੂੰ ਬਣਦਾ ਹੋਇਆ ਸਨਮਾਨ, ਆਖਰੀ ਸਮੇਂ ਦਾ ਸਨਮਾਨ ਉਹ ਵੀ ਚੰਗੀ ਤਰ੍ਹਾਂ ਨਹੀਂ ਦਿੱਤਾ, ਬਸ ਖਾਨਾ ਪੂਰਤੀ ਹੀ ਕੀਤੀ। ਹੁਣ ਕੁਝ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਬਾਰੇ ਕੁਝ ਕੌੜੀਆਂ ਗੱਲਾਂ, ਕੁਝ ਕੌੜੇ ਸੱਚ, ਜਿਨ੍ਹਾਂ ਲਈ ਡਾਕਟਰ ਮਨਮੋਹਨ ਸਿੰਘ ਨੂੰ ਹਮੇਸ਼ਾ ਹੀ ਯਾਦ ਕੀਤਾ ਜਾਂਦਾ ਰਹੇਗਾ। ਸਭ ਤੋਂ ਪਹਿਲਾਂ ਦੋਸਤੋ, ਭਾਰਤ ਵਿੱਚ ਸੁਪਰ ਪ੍ਰਧਾਨ ਮੰਤਰੀ ਦੀ ਰਵਾਇਤ ਖੜ੍ਹੀ ਕਰਨੀ। ਦੋਸਤੋ, ਜੇ ਡਾਕਟਰ ਮਨਮੋਹਨ ਸਿੰਘ ਇੰਡੀਆ ਦੇ ਪ੍ਰਧਾਨ ਮੰਤਰੀ ਸਨ ਤਾਂ ਉਸ ਵੇਲੇ ਸੁਪਰ ਪੀਐਮ ਕੌਣ ਸੀ, ਕੌਣ ਮਹਿਲਾ ਸੀ, ਸਭ ਨੂੰ ਪਤਾ ਹੈ। ਇਹ ਨਵਾਂ ਹੀ ਟ੍ਰੈਂਡ ਸ਼ੁਰੂ ਹੋਇਆ ਸੀ। ਉਸ ਵੇਲੇ ਸੁਪਰ ਪੀਐਮ ਦੇ ਤੌਰ 'ਤੇ ਨਾਂ ਲਿਆ ਜਾਂਦਾ ਸੀ ਸੋਨੀਆ ਗਾਂਧੀ ਜੀ ਦਾ। ਕਾਂਗਰਸ ਪਾਰਟੀ ਦੀ ਪ੍ਰਮੁੱਖ ਸੋਨੀਆ ਗਾਂਧੀ ਜੀ ਦਾ ਨਾਂ ਐਜ ਏ ਸੁਪਰ ਪੀਐਮ ਲਿਆ ਜਾਂਦਾ ਸੀ ਉਹਨਾਂ ਦਿਨਾਂ ਵਿੱਚ ਸਿਆਸੀ ਗਲਿਆਰਿਆਂ ਵਿੱਚ। ਦੋਸਤੋ, ਇਸ ਤੋਂ ਇਲਾਵਾ ਇਹਨਾਂ ਦੇ ਸਮੇਂ ਹੀ two G three G spectrum ਖਰੀਦ ਦੇ ਘੁਟਾਲੇ ਹੋਏ ਸਨ। ਕੋਲ ਘੁਟਾਲਾ, ਕੋਲ ਖਾਣਾਂ ਦੀ ਨਿਲਾਮੀ ਵੇਲੇ ਹੋਏ ਘਪਲੇ ਇਹਨਾਂ ਦੇ ਸਮੇਂ ਹੀ ਹੋਏ ਸਨ। ਕੋਲ ਘੁਟਾਲੇ ਵਿੱਚ ਦੋਸਤੋ ਪ੍ਰਿੰਸੀਪਲ ਸੈਕਟਰੀ ਆਫ ਕੋਲ ਨੂੰ ਸਜ਼ਾ ਤੱਕ ਹੋਈ ਸੀ ਅਦਾਲਤਾਂ ਵੱਲੋਂ। ਇਸ ਤੋਂ ਇਲਾਵਾ ਦੋਸਤੋ, ਇਹਨਾਂ ਦੀ ਸਰਕਾਰ ਵੇਲੇ ਹੀ ਸੱਤਰ ਹਜ਼ਾਰ ਕਰੋੜ ਦੇ ਕਰੀਬ ਕਾਮਨਵੈਲਥ ਦਾ ਘੁਟਾਲਾ ਵੀ ਹੋਇਆ ਸੀ। ਦੋਸਤੋ, ਇਹਨਾਂ ਦੇ ਸਮੇਂ ਜੋ ਕੋਲ ਘੁਟਾਲਾ ਹੋਇਆ ਸੀ, ਉਸ ਵੇਲੇ ਦੱਸਿਆ ਜਾਂਦਾ ਹੈ ਕਿ ਘਪਲੇ ਦੀ ਰਕਮ ਲਗਭਗ ਇੱਕ ਲੱਖ ਛਿਆਸੀ ਹਜ਼ਾਰ ਕਰੋੜ ਸੀ। ਕੁੱਲ ਮਿਲਾ ਕੇ ਡਾਕਟਰ ਮਨਮੋਹਨ ਸਿੰਘ ਦੇ ਦਸ ਸਾਲਾਂ ਦੌਰਾਨ ਦੱਸਿਆ ਜਾਂਦਾ ਹੈ ਕਿ ਦਸ ਲੱਖ ਕਰੋੜ ਦੇ ਵੱਡੇ ਵੱਡੇ ਘੁਟਾਲੇ ਹੋਏ ਸਨ। ਦੋਸਤੋ, ਯਾਦ ਕੀਤੇ ਜਾਣਗੇ ਇੱਕ ਅਜਿਹੇ ਪ੍ਰਧਾਨ ਮੰਤਰੀ ਜੋ ਆਪ ਤਾਂ ਬਹੁਤ ਹੀ ਜ਼ਿਆਦਾ ਇਮਾਨਦਾਰ ਸਨ, ਪਰ ਜਿਨ੍ਹਾਂ ਦੀ ਅਗਵਾਈ ਵਿੱਚ ਭਾਰਤ ਵਿੱਚ ਭਾਰਤ ਦੀ ਸਭ ਤੋਂ ਵੱਧ ਭ੍ਰਿਸ਼ਟ ਸਰਕਾਰ ਚੱਲ ਰਹੀ ਸੀ। ਅੰਤ ਵਿੱਚ ਦੋਸਤੋ, ਇਹਨਾਂ ਦੀ ਇਮਾਨਦਾਰੀ ਦਾ ਜਾਂਦੇ ਜਾਂਦੇ ਇੱਕ ਕਿੱਸਾ ਵੀ ਸੁਣ ਹੀ ਲੈਂਦੇ ਹਾਂ। ਇਹ ਆਮ ਚਰਚਾ ਦੋਸਤੋ ਇਹ ਆਮ ਚਰਚਾ ਹੈ ਕਿ ਡਾਕਟਰ ਮਨਮੋਹਨ ਸਿੰਘ ਜੀ ਦੀ ਇੱਕ ਸੁਪੁੱਤਰੀ ਬਿਹਾਰ ਦੀ ਨਲੰਦਾ ਯੂਨੀਵਰਸਿਟੀ ਵਿੱਚ ਪੇਡ ਉਪ ਕੁਲਪਤੀ ਸੀ। ਇਸ ਦੌਰਾਨ ਉਹ ਹਰ ਮਹੀਨੇ ਲੱਖਾਂ ਰੁਪਏ ਤਨਖਾਹ ਅਤੇ ਭੱਤਿਆਂ ਵਜੋਂ ਲੈਂਦੀ ਰਹੀ। ਹੋਰ ਸਹੂਲਤਾਂ ਵੀ ਜੋ ਯੂਨੀਵਰਸਿਟੀ ਦੇ ਚਾਂਸਲਰ ਨੂੰ ਮਿਲਦੀਆਂ ਹਨ, ਉਹ ਉਹਨਾਂ ਨੂੰ ਮਿਲਦੀਆਂ ਹੀ ਰਹੀਆਂ ਹੋਣਗੀਆਂ, ਪਰ ਕਿਹਾ ਜਾਂਦਾ ਹੈ ਕਿ ਉਹ ਕਦੇ ਵੀ ਨਲੰਦਾ ਯੂਨੀਵਰਸਿਟੀ ਗਏ ਨਹੀਂ ਆਪਣੇ ਕਾਰਜਕਾਲ ਦੌਰਾਨ। ਇੱਕ ਵਾਰੀ ਸੋਚੋ ਦੋਸਤੋ, ਇਹਨਾਂ ਨੂੰ ਇਹ ਪੇਡ ਵਾਈਸ ਚਾਂਸਲਰ ਦਾ ਪਦ ਇਹਨਾਂ ਦੇ ਪਿਤਾ ਦੇ ਰਸੂਖ ਕਰਕੇ ਹੀ ਨਹੀਂ ਮਿਲਿਆ ਹੋਵੇਗਾ। ਸੋਚਿਓ, ਤੁਰਰਾ ਇਹ ਕਿ ਉਸ ਤੋਂ ਬਾਅਦ ਜਦੋਂ ਇਹ ਵਾਈਸ ਚਾਂਸਲਰ ਬਣੇ, ਉਸ ਤੋਂ ਬਾਅਦ ਇਹ ਕਦੀ ਵੀ ਉਸ ਨਲੰਦਾ ਯੂਨੀਵਰਸਿਟੀ 'ਚ ਗਏ ਹੀ ਨਹੀਂ। ਸੋ ਦੋਸਤੋ, ਇਹ ਸਨ ਸਾਡੇ ਪ੍ਰਧਾਨ ਮੰਤਰੀ ਇਹ ਡਾਕਟਰ ਮਨਮੋਹਨ ਸਿੰਘ ਜੀ।
ਜਿਨ੍ਹਾਂ ਦੀ ਛਵੀ ਸ਼ਾਂਤ, ਘੱਟ ਬੋਲਣ ਵਾਲੇ ਅਤੇ ਇਮਾਨਦਾਰ ਪ੍ਰਧਾਨ ਮੰਤਰੀ ਦੀ ਰਹੀ। ਬਾਕੀ ਉਹਨਾਂ ਨਾਲ ਜੋ ਵੀ ਜੁੜਿਆ ਹੈ, ਉਹ ਵੀ ਇੱਕ ਸੱਚ ਹੀ ਹੈ। ਹਾਂ, ਇਹ ਕਿਹਾ ਜਾ ਸਕਦਾ ਹੈ ਕਿ ਇੱਕ ਬਤੌਰ ਸਿੱਖ, ਬਤੌਰ ਇੰਡੀਅਨ ਉਹ ਇੱਕ ਚੰਗੇ, ਹਾਈਲੀ ਕੁਆਲੀਫਾਈਡ, ਬ੍ਰਿਲੀਅੰਟ ਦਿਮਾਗ ਦੇ ਮਾਲਕ ਸਨ, ਜਿਨ੍ਹਾਂ ਦੀ ਇਕੋਨਮੀ ਦੀ ਸਮਝ ਉਸ ਦੀ ਦਾਦ ਦੇਣੀ ਹੀ ਬਣਦੀ ਹੈ। ਬਾਕੀ ਦੋਸਤੋ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਚੰਗਿਆਈਆਂ ਬੁਰਾਈਆਂ ਉਸ ਨਾਲ ਜੁੜੀਆਂ ਹੀ ਹੁੰਦੀਆਂ ਹਨ। ਦੋਵੇਂ ਤਰ੍ਹਾਂ ਦੀਆਂ ਯਾਦਾਂ ਨਾਲ ਉਹ ਸਾਨੂੰ ਯਾਦ ਆਉਂਦੇ ਹੀ ਰਹਿਣਗੇ। ਸੋ ਇਹ ਸੀ Tribute to our late Prime Minister Doctor Manmohan Singh. ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।